ਦੂਜਾ ਕੁਦਰਤ ਤੇਰੀ ਮਾਲਕਾ ਬੜੇ ਨਿਆਰੇ ਰੰਗ, ਬਾਦਸ਼ਾਹ ਭੀਖ ਮਖਾਵੇ ਤੇ ਤਖਤ ਬਿਠਾਵੇ ਨੰਗ।
ਜੀ।
ਇਹਨਾਂ ਨੂੰ ਤਾਂ ਖਤਰਾ ਹੋਇਆ ਖੜਾ। ਭਾਈ amritpal singh ਜੇ ਜਿੱਤ ਗਿਆ, ਜੇ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆ ਗਏ ਤੇ ਸਾਡੀਆਂ ਠੇਕੇਦਾਰੀਆਂ ਨਹੀਂ ਚੱਲਣੀਆਂ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਤੋਂ ਬਾਬਾ ਪ੍ਰਗਟ ਸਿੰਘ ਜੀ ਮੌਜੂਦ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ Khadoor sahib ਦੀ ਸੀਟ ਦੇ ਵਾਸਤੇ। ਸੋ ਬਾਬਾ ਜੀ, ਪਹਿਲਾ ਸਵਾਲ ਹੈਗਾ ਕਿ ਭਾਈ amritpal singh Khadoor sahib ਤੋਂ ਆਜ਼ਾਦ ਉਮੀਦਵਾਰ ਹੈ ਨੇ, ਸੋ ਤੁਸੀਂ ਇਸ ਸੀਟ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ, ਇਹ ਜਿਹੜੀ ਸੀਟ ਆ ਜੀ, ਇਹਦੇ ਤੇ ਬਹੁਤ ਦਿਲਚਸਪ ਆ ਤੇ ਇਹ ਤੇ ਦੇਸ਼ਾਂ ਵਿਦੇਸ਼ਾਂ ਦੀ ਨਿਗਾਹ ਸਾਰੀਆਂ ਸੰਗਤਾਂ ਦੀ ਇਹ ਸੀਟ ਦੇ ਉੱਤੇ ਬਹੁਤ ਜ਼ਿਆਦੀ ਆ।
ਜੀ।
ਇਹ ਜਿਹੜੀ ਜਿਵੇਂ ਉਹ ਆਂਦੇ ਆ ਵੀ ਪਤਾ ਨਹੀਂ ਲੱਗਦਾ, ਦੂਜਾ ਕੁਦਰਤ ਤੇਰੀ ਮਾਲਕਾ ਬੜੇ ਨਿਆਰੇ ਰੰਗ, ਬਾਦਸ਼ਾਹ ਭੀਖ ਮਖਾਵੇ ਤੇ ਤਖਤ ਬਿਠਾਵੇ ਨੰਗ।
ਜੀ।
ਇਹ ਤਾਂ ਇਹ ਹੀ ਗੱਲ ਹੋ ਗਈ ਆ ਜਿਨ੍ਹਾਂ ਨੂੰ ਅਸੀਂ ਕੁਛ ਵੀ ਨਹੀਂ ਸੀ ਸਮਝਦੇ, ਇਹ ਬਹੁਤ ਵੱਡੀ ਜ਼ਿਆਦੀ ਜਿੱਤ ਪ੍ਰਾਪਤ ਭਾਈ amritpal singh ਜੀ ਇੱਥੇ ਕਰ ਰਹੇ ਆ ਤੇ ਬੜਾ ਵੱਡਾ ਇੱਥੇ ਮੁਕਾਬਲਾ ਵਾ।
ਜੀ।
ਭਲਾ ਵਿਰਸਾ ਸਿੰਘ ਵਲਟੋਹਾ ਹੋਵੇ, ਭਲਾ ਇੱਥੇ ਜਿੱਦਾਂ ਆਪਣਾ ਇੰਦਰਜੀਤ ਦਾ ਮੁੰਡਾ ਦੂਜਾ ਦਾ ਨਾਮ ਹਾਂ ਕੁਲਵੀਰ ਜੀਰਾ ਜੀ ਹੁਣ, ਪਰ ਗੁਰਮੁਖੋ ਪਿਆਰੋ ਅੰਮ੍ਰਿਤਪਾਲ ਦੇ ਨਾਲ ਸੰਗਤਾਂ ਨੇ ਬੜਾ ਵੱਡਾ ਹੰਗਾਰਾ ਭਰਿਆ ਤੇ ਬਹੁਤ ਵੱਡੀ ਜਿੱਤ ਪ੍ਰਾਪਤ ਕਰਨ ਜਾ ਰਹੇ ਅੱਜ ਅੰਮ੍ਰਿਤਪਾਲ ਜੀ।
ਕੁਲਵੀਰ ਜੀਰਾ।
ਲੱਖਾਂ ਦੇ ਹਿਸਾਬ ਦੇ ਨਾਲ ਗੁਰਮੁਖੋ ਪਿਆਰਿਓ ਇਹਨਾਂ ਨੂੰ ਹਾਰ ਦੇਣਗੇ ਤੇ ਚੜ੍ਹਦੀ ਕਲਾ ਹੋਵੇਗੀ ਪੰਥ ਖਾਲਸੇ ਦੀ। ਤੇ ਜਾ ਕੇ ਗੁਰਮੁਖੋ ਪਿਆਰੋ ਸੈਂਟਰ ਦੇ ਵਿੱਚ ਇਹ ਆਪਣੀ ਸਮੁੱਚੀ ਕੌਮ ਦੀ ਅਗਵਾਈ ਕਰਨਗੇ ਜੀ।
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ ਵਿਰਸਾ ਸਿੰਘ ਵਲਟੋਹਾ ਦਾ ਬੜਾ ਵੱਡਾ ਬਿਆਨ ਹੈ ਕਿ ਅੰਮ੍ਰਿਤਪਾਲ ਨੂੰ ਪੰਥਕ ਬਣਾ ਕੇ ਸਿੱਖ ਕੌਮ ਦੇ ਨਾਲ ਵੱਡਾ ਧੋਖਾ ਕੀਤਾ ਜਾ ਰਿਹਾ, ਤੁਹਾਡਾ ਇਸ ਤੇ ਕੀ ਕਹਿਣਾ?
ਹਾਂਜੀ, ਤੇ ਜੇ ਅੰਮ੍ਰਿਤਪਾਲ ਇਹਨੂੰ ਵਿਰਸਾ ਸਿੰਘ ਨੂੰ, ਵਲਟੋਹੇ ਨੂੰ, ਚਾਹੇ Sukhbir badal ਨੂੰ ਪੁੱਛ ਲਵੇ ਤੇ ਫੇਰ ਪੰਥਕ ਹੋ ਗਿਆ। ਤੇ ਜੇ ਉਹ ਨੌਜਵਾਨ ਪੀੜ੍ਹੀ ਨੂੰ ਅੰਮ੍ਰਿਤ ਛਕਾਵੇ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢੇ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮੰਨੇ, ਤੇ ਫੇਰ ਉਹ ਪੰਥਕ ਨਹੀਂ ਹੋ ਸਕਦਾ।
ਜੀ। ਹੂੰ
ਇਹਨਾਂ ਦੀ ਨਿਗਾਹ ਦੇ ਵਿੱਚ ਗੁਰਮੁਖੋ ਆਪੇ ਉਹ ਪੰਥਕ ਨੀਗਾ।
ਹੂੰ
ਉਹਨੇ ਨਾ ਤਾਂ ਜਿਵੇਂ ਇਹ ਹੱਥ ਖੜੇ ਕਰਕੇ ਸੰਤਾਂ ਦੇ ਨਾਲੋਂ ਬਾਹਰ ਆ ਗਏ ਆ, ਜਿਵੇਂ ਹੁਣ ਬਾਦਲ, ਟੌਹੜਾ, ਤਲਵੰਡੀ, ਇਹ ਸਾਰੀ ਜੁੰਡਲੀ ਸੀ ਉਸ ਵਕਤ, ਤੇ ਨਾਲ ਹੀ ਗੁਰਮੁਖੋ ਪਿਆਰੋ ਇਹ ਵਿਰਸੇ ਵਲਟੋਹੇ ਹੋਣੀ ਜਿਹੜੇ ਬੰਦੇ ਅੱਜ ਗੱਲਾਂ ਕਰਦੇ ਹਨ।
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ Sukhbir badal ਸਿੰਘ ਦਾ ਕਹਿਣਾ ਹੈ ਕਿ 4 ਕੁ ਦਿਨ ਪਹਿਲਾਂ ਅੰਮ੍ਰਿਤਪਾਲ ਮੋਨਾ ਸੀ, ਲੇਕਿਨ ਅੱਜ ਪੰਥਕ ਬਣਾ ਦਿੱਤਾ ਗਿਆ ਹੈ, ਉਸ ਤੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਜੀ, ਇਹ ਹੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿਧਾਂਤ ਦੱਸਿਆ ਵੀ ਜਿਹੜੇ ਮੋਨੇ ਆ, ਜਿਹੜੇ ਗਰੀਬ ਆ, ਜਿਨ੍ਹਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹ ਜਦੋਂ ਵੀ ਖੰਡੇ ਬਾਟੇ ਦੀ ਪੌਲ ਛਕ ਲੈਣਗੇ, ਉਹ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦਾ ਡਰ ਭੈ ਨਹੀਂ ਮੰਨਣਗੇ, ਨਾ ਕਿਸੇ ਸਰਕਾਰ ਦਾ, ਨਾ ਹੀ ਕਿਸੇ ਜਿਹੜੇ ਆਪਣੇ ਹੁਣ ਪੰਥਕ ਆਗੂ ਬਣੇ ਭਲਾ। ਇਹ ਗੁਰਮੁਖੋ ਇਹਨਾਂ ਠੇਕੇਦਾਰਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਪ੍ਰਚਾਰ ਕੀਤਾ ਜੀ।
ਜੀ ਜੀ। ਸੋ ਖਾਲਸਾ ਜੀ, ਸਵਾਲ ਹੈਗਾ ਕਿ ਵਿਰਸਾ ਸਿੰਘ ਵਲਟੋਹਾ ਦਾ ਇਹ ਕਹਿਣਾ ਹੈ ਕਿ ਮੇਰੀ ਦਿੱਲੀ ਦੇ ਨਾਲ ਟੱਕਰ ਹੈਗੀ ਹੈ, ਪਰ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਦੇ ਨਾਲ ਲੰਬਾ ਗੱਠਜੋੜ ਰੱਖਿਆ ਸੀਗਾ ਇਹਨਾਂ ਨੇ,
ਹਾਂਜੀ ਜੀ, ਹਾਂਜੀ।
ਤੇ ਅੱਜ ਕਹਿੰਦੇ ਵੀ ਦਿੱਲੀ ਦੇ ਨਾਲ ਮੇਰੀ ਟੱਕਰ ਹੈ।
ਕੀ ਇਹਨਾਂ ਨੇ ਦਿੱਲੀ ਦੀ ਨਾਲ ਟੱਕਰ ਲੈ ਕੇ ਕਿੰਨੇ ਕੁ ਇੱਥੋਂ ਨਸ਼ਾ ਮੁਕਤ ਲੋਕ ਕਰ ਦਿੱਤੇ ਆ, ਕਿੰਨੇ ਕੁ ਗਰੀਬ ਸਿੱਖਾਂ ਦੇ ਬੱਚਿਆਂ ਨੂੰ ਇਹਨਾਂ ਨੇ ਮੁਫਤ ਫ੍ਰੀ ਪੜ੍ਹਾਈ ਕਰਾਈ ਆ, ਕਿੰਨਾ ਕੁ ਇਹਨਾਂ ਨੇ ਦਿੱਲੀ ਤੋਂ ਮਦਦ ਲੈ ਕੇ ਜਿਹੜੇ ਸਾਡੇ ਅੱਜ ਬੰਦੀ ਸਿੰਘ ਬਾਹਰ ਕਢਾਤੇ, ਭਲਾ ਜਗਤਾਰ ਸਿੰਘ ਹਵਾਰਾ ਹੋਵੇ, ਭਲਾ ਰਾਜੋਆਣਾ ਹੋਵੇ, ਭਲਾ ਭਾਈ ਅੰਮ੍ਰਿਤਪਾਲ ਹੋਵੇ, ਇਹ ਦੱਸਣ ਵੀ ਅਸੀਂ ਇੰਨਾ ਜ਼ੋਰ ਲਾਇਆ ਤੇ ਸਾਡੇ ਤੋਂ ਬਾਹਰ ਨਹੀਂ ਆ ਸਕੇ।
ਜੀ ਜੀ।
ਇਹ ਤਾਂ ਗੁਰਮੁਖੋ ਪਿਆਰਿਓ ਜਿਹੜੇ ਪੰਥ ਦੇ ਹਮਾਇਤੀ ਬਣਦੇ ਆ, ਇਹਨਾਂ ਨੂੰ ਤਾਂ ਖਤਰਾ ਹੋਇਆ ਖੜਾ। ਭਾਈ amritpal singh ਜੇ ਜਿੱਤ ਗਿਆ, ਜੇ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆ ਗਏ ਤੇ ਸਾਡੀਆਂ ਠੇਕੇਦਾਰੀਆਂ ਨਹੀਂ ਚੱਲਣੀਆਂ
ਖਾਲਸਾ ਜੀ, ਜਦੋਂ ਅੰਮ੍ਰਿਤਪਾਲ ਦੇ ਪਰਿਵਾਰ ਨੇ ਤੇ ਸੰਗਤਾਂ ਨੇ ਧਰਨਾ ਲਗਾਇਆ ਸੀ ਅੰਮ੍ਰਿਤਸਰ ਦੇ ਵਿੱਚ, ਉੱਥੇ ਵਿਰਸਾ ਸਿੰਘ ਵਲਟੋਹਾ ਨੇ ਸ਼ਿਰਕਤ ਕੀਤੀ ਸੀ, ਕਹਿੰਦਾ ਵੀ ਮੈਂ ਤੁਹਾਡੇ ਨਾਲ ਹੈਗਾ, ਲੇਕਿਨ ਅੱਜ ਬਿਲਕੁਲ ਵਿਰੁੱਧ ਬੋਲਦੇ ਨਜ਼ਰ ਆਉਂਦੇ ਨੇ।
ਜੀ। ਇਹ ਬਾਬਾ ਜੀ ਜਦੋਂ ਇਹਨਾਂ ਨੂੰ ਮਤਲਬ ਹੁੰਦਾ, ਸੰਤ ਜਰਨੈਲ ਸਿੰਘ ਆਂਹਦੇ ਹੁੰਦੇ ਸੀ, ਉਹ ਆਂਹਦੇ ਜਿਹੜੇ ਰਾਜਨੀਤਿਕ ਲੋਕ ਆ, ਪਹਿਲਾਂ ਤਾਂ ਇਹ ਗਧੇ ਨੂੰ ਬਾਪ ਆਂਹਦੇ ਹੱਥ ਜੋੜ ਕੇ, ਜਦੋਂ ਇਹ ਸੱਤਾ ਦੇ ਵਿੱਚ ਆ ਜਾਂਦੇ, ਜਦੋਂ ਕੁਰਸੀ ਤੇ ਬਹਿ ਜਾਂਦੇ, ਉਦੋਂ ਬਾਪ ਨੂੰ ਗਧਾ ਆਖਦੇ ਆ। ਇਹ ਉਹ ਲੋਕ ਹਨ ਜਿਨ੍ਹਾਂ ਨੇ ਗੁਰਮੁਖੋ ਮਤਬਲ ਵਾਸਤੇ ਅੰਮ੍ਰਿਤਪਾਲ ਦੀ ਮਾਤਾ ਤੇ ਪਿਤਾ ਦੇ ਨਾਲ ਗੱਲਬਾਤ ਕਰਦੇ ਪਏ ਸੀ ਵੀ ਅਸੀਂ ਤੁਹਾਡੇ ਬੜੇ ਹਮਦਰਦੀ ਆ।
ਜੀ ਜੀ।
ਉਹ ਗੱਲ ਦੁਨੀਆ ਦੇ ਸਾਹਮਣੇ ਆ ਗਈ ਆ। ਜਦੋਂ ਆਂਦਾ ਸੀ ਅੰਮ੍ਰਿਤਪਾਲ ਮੇਰੇ ਹੱਕ ਦੇ ਵਿੱਚ ਬਹਿ ਜਾਵੇ, ਪਰ ਉਹਨੂੰ ਕੋਈ ਦਰਦ ਨਹੀਂ ਵੀ ਉਹਨਾਂ ਦੀ ਜਾਨ ਜਿਹੜੀ ਆ ਉਹ ਭੱਠੀ ਦੇ ਵਿੱਚ ਪਈ ਹੋਈ ਆ। ਉਹਨਾਂ ਦੇ ਨਾਲ ਜਿਹੜੀਆਂ ਸਰਕਾਰਾਂ ਭੈੜੇ ਵਰਤਾਓ ਕਰਦੀਆਂ ਤੇ ਉਹ ਗੁਰੂ ਦਾ ਸਿੱਖ ਬਾਹਰ ਕਢਾਈਏ। ਗੁਰਮੁਖੋ ਦੁਨੀਆ ਨੂੰ ਹੁਣ ਪਤਾ ਲੱਗ ਚੁੱਕਾ ਜੀ।
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ ਜਸਵੰਤ ਸਿੰਘ ਖਾਲੜਾ ਦੀ ਬੜੀ ਵੱਡੀ ਕੁਰਬਾਨੀ ਹੈ ਪੰਜਾਬ ਦੇ ਵਾਸਤੇ, ਬੜੀ ਵੱਡੀ ਦੇਣ ਹੈਗੀ ਹੈ, ਤੇ ਉਹਨਾਂ ਦੇ ਜਿਹੜੇ ਧਰਮ ਪਤਨੀ ਬੀਬੀ ਖਾਲੜਾ ਜੀ ਸਾਹਿਬ ਤੋਂ ਬੀਬੀ ਜੀ ਨੂੰ ਹਰਾ ਦਿੱਤਾ ਸੀ ਇੱਥੋਂ ਦੇ ਲੋਕਾਂ ਨੇ, ਕਿ ਦੁਬਾਰਾ ਉਸ ਹਾਰ ਨੂੰ ਫਿਰ ਤਾਂ ਨਹੀਂ ਦੁਹਰਾਉਣਗੇ ਲੋਕ?
ਹਾਂਜੀ ਹਾਂਜੀ।
ਇਹ ਜੀ ਜਿਵੇਂ ਬੀਬੀ ਖਾਲੜਾ ਨੂੰ ਹਰਾਤਾ ਸੀ, ਉਦੋਂ ਇਹੋ ਜਿਹੇ ਠੇਕੇਦਾਰਾਂ ਦੀ ਗੱਲਬਾਤ ਚੱਲਦੀ ਸੀ, ਉਦੋਂ ਇਹਨਾਂ ਦੇ ਠੇਕੇ ਚੱਲਦੇ ਸੀ, ਪਰ ਹੁਣ ਉਹ ਨਹੀਂ ਚੱਲਦੇ।
ਜੀ।
ਹੁਣ ਮੀਡੀਆ ਦਾ ਯੁੱਗ ਆ ਤੇ ਇਹਦੇ ਜ਼ਰੀਏ ਦੁਨੀਆ ਨੂੰ ਸੱਚਾਈ ਦਾ ਅਸਲ ਗੱਲ ਦਾ ਪਤਾ ਲੱਗ ਗਿਆ। ਇਹਨੇ ਭਾਈ ਅੰਮ੍ਰਿਤਪਾਲ ਸਾਹਿਬ ਸਿੰਘ ਨੇ ਬਹੁਤ ਲੱਖਾਂ ਦੇ ਹਿਸਾਬ ਦੇ ਨਾਲ ਇਹ ਜਿੱਤ ਪ੍ਰਾਪਤ ਕਰਨੀ, ਗੁਰੂ ਸਾਹਿਬ ਜੀ ਕਿਰਪਾ ਕਰਨਗੇ ਤੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਮਿਲੇਗਾ।
ਸੋ ਖਾਲਸਾ ਜੀ, ਜਿਵੇਂ ਕੌਮੀ ਇਨਸਾਫ ਮੋਰਚੇ ਤੇ ਤੁਸੀਂ ਲਗਾਤਾਰ 1.5 ਸਾਲ ਤੋਂ ਬੈਠੇ ਹੋ, ਤਕਰੀਬਨ 1.5 ਸਾਲ ਹੀ ਹੋਇਆ ਨਾ, ਤੇ ਤੁਸੀਂ ਉੱਥੋਂ ਜਿਹੜਾ ਕਾਫਲਾ ਲੈ ਕੇ ਤੁਰਨ ਵਾਲੇ ਹੋ Khadoor sahib ਦੀ ਧਰਤੀ ਨੂੰ,
ਹਾਂਜੀ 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 ਹਾਂਜੀ।
ਕਦੋਂ ਕੁ ਤੁਰਨਾ ਹੈਗਾ ਤੁਸੀਂ ਉੱਥੋਂ?
ਉੱਥੋਂ ਜੀ ਕੱਲ੍ਹ ਨੂੰ 21 ਤਰੀਕ ਨੂੰ ਅਸੀਂ ਮੋਹਾਲੀ ਮੋਰਚੇ ਤੋਂ ਜਥੇਬੰਦੀ ਫਿਰੋਜ਼ਪੁਰ ਵਾਲੀ ਦੇ ਕੋਲੇ ਜਿੰਨੀ ਵੀ ਪੁਆਧ ਇਲਾਕੇ ਦੀ, ਮੋਹਾਲੀ ਦੀ, ਚੰਡੀਗੜ੍ਹ ਦੇ ਨੌਜਵਾਨ ਆ ਜਿਨ੍ਹਾਂ ਦੇ ਅੰਦਰ ਜਜ਼ਬਾ ਵਾ ਸਿੱਖੀ ਦਾ, ਉਹ ਸਾਡੇ ਕੋਲੇ ਆਉਂਦੇ ਨੌਜਵਾਨ, ਉਹ ਗੁਰਮੁਖੋ ਪਿਆਰੋ ਸਾਡੇ ਨਾਲ ਸਾਥ ਦੇਣਗੇ।
ਜੀ।
ਇੱਥੋਂ ਅਸੀਂ 8:30 9 ਵਜੇ ਤੋਂ ਅਸੀਂ ਗੁਰਮੁਖੋ ਇੱਥੋਂ ਵੀਰਾਂ ਘੱਤ ਦਿਆਂਗੇ ਤੇ Khadoor sahib ਦੀ ਧਰਤੀ ਵਾਸਤੇ ਤੇ ਗੁਰਮੁਖੋ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇਹ ਇਲਾਕੇ ਦੀਆਂ ਫੌਜਾਂ ਖੜੀਆਂ ਜੀ।
ਖਾਲਸਾ ਜੀ, ਵਿਰਸਾ ਸਿੰਘ ਵਲਟੋਹਾ ਨੇ ਇਹ ਗੱਲ ਕਹੀ ਹੈ, ਕਹਿੰਦਾ ਵੀ ਬਾਹਰਲੇ ਲੋਕ ਭਾਵੇਂ ਜਿੰਨੀ ਮਰਜ਼ੀ ਵੱਡੀ ਭੀੜ ਕਰ ਲੈਣ, ਲੇਕਿਨ ਕਹਿੰਦੇ ਵੋਟ ਤਾਂ ਇੱਥੋਂ Khadoor sahib ਦੀ ਪੈਣੀ ਹੈ।
ਜੀ
ਕੀ ਕਹਿੰਦੇ ਹੋ?
ਹਾਂਜੀ। ਇਹ Khadoor sahib ਇਹ ਕਿਹੜਾ ਇਹਦੇ ਜੇਬ 'ਚ ਪਾਇਆ ਵਿਰਸਾ ਸਿੰਘ ਵਲਟੋਹੇ ਦੇ ਤੇ ਭਾਈ ਅੰਮ੍ਰਿਤਪਾਲ ਦੇ ਨਹੀਂ ਪਾਇਆ। ਲੋਕਾਂ ਦੇ ਅੰਦਰ ਦਰਦ ਆ। ਇਹ ਉਹ ਲੋਕ ਆ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਖੰਡੇ ਬਾਟੇ ਦੀ ਪੌਲ ਛਕੀ ਆ, ਜਿਹੜੇ ਮਾਝੇ ਦੀ ਧਰਤੀ ਦਾ ਮਾਣ ਰੱਖਦੇ ਆ, ਉਹ ਹੀ ਲੋਕ ਆ।
ਜੀ ਜੀ।
ਉਹ ਗੁਰਮੁਖੋ ਪਿਆਰੋ, ਉਹ ਕੋਈ ਵਿਰਸਾ ਸਿੰਘ ਵਲਟੋਹੇ ਦੇ ਹੱਥ 'ਚ ਨਹੀਂ, ਉਹ ਕੋਈ ਮੇਰੇ ਹੱਥ 'ਚ ਨਹੀਂ, ਕੋਈ ਤੇਰੇ ਹੱਥ 'ਚ ਨਹੀਂ, ਪਰ ਉਹਨਾਂ ਦੇ ਅੰਦਰ ਦਰਦ ਆ। ਉਹ ਬਹੁਤ ਵੱਡੀ ਜਿੱਤ ਦੇ ਨਾਲ ਗੁਰਮੁਖੋ ਮਾਣ ਬਖਸ਼ਣਗੇ, ਉਹਨਾਂ ਦੀ ਚੜ੍ਹਦੀ ਕਲਾ ਹੋਵੇਗੀ ਜੀ।
ਸੋ ਦੋਸਤੋ, ਮੇਰੇ ਨਾਲ ਬਾਬਾ ਪ੍ਰਗਟ ਸਿੰਘ ਜੀ ਕੌਮੀ ਇਨਸਾਫ ਮੋਰਚੇ ਤੋਂ ਫੋਨ ਲਾਈਨ ਤੇ ਮੌਜੂਦ ਸੀਗੇ। ਬੜੀ ਵੱਡੇ ਵੱਡੇ ਉਹਨਾਂ ਨੇ ਖੁਲਾਸੇ ਕੀਤੇ ਹੈਗੇ ਨੇ। ਸੋ ਕੱਲ੍ਹ ਨੂੰ ਕਾਫਲਾ ਜਿਹੜਾ ਉੱਥੋਂ ਲੈ ਕੇ ਤੁਰਨ ਵਾਲੇ ਨੇ Khadoor sahib ਨੂੰ। ਸੋ ਆਪਣੇ ਇਸ ਵੀਡੀਓ ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰੋ ਜੀ। ਸੋ ਬਾਬਾ ਜੀ, ਆਪ ਜੀ ਦਾ ਧੰਨਵਾਦ।
ਧੰਨਵਾਦ ਆ ਜੀ ਆਪ ਜੀ ਦੇ ਚੈਨਲ ਦਾ। ਚੜ੍ਹਦੀ ਕਲਾ ਰੱਖੇ ਅਕਾਲ ਪੁਰਖ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।